ਦੀਨਾ ਨਾਥ ਮਇਆ ਕਰੋ, ਸਰੀਰ ਸੁਆਸ ਖੀਣ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਹਉ ਨਾਹੀ ਕਛ ਮੈਂ ਨਾਹੀ, ਕਛ ਆਹੇ ਨ ਮੋਰਾ। ਅਉਸਰ ਲਖਿਐ ਰਜ ਲੱਜਿਆ ਰਾਖ ਲੇਹੁ, ਸਦਨਾ ਜਨ ਤੋਰਾ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਗਉੜੀ ਸੁਖਮਨੀ ਸਾਹਿਬ ਜੀ ਦੇ ਕਥਾ ਦਾ ਰਸ ਮਾਣਨ ਲਈ ਜੁੜ ਬੈਠੀ ਸਾਧ ਸੰਗਤ ਜੀਓ, ਰਸਨਾ ਪਵਿੱਤਰ ਕਰੋ, ਉਚਾਰਨ ਕਰੋ, ਸਤਿਨਾਮ
ਸ੍ਰੀ ਵਾਹਿਗੁਰੂ ਜੀ।
ਪਾਤਸ਼ਾਹ ਇਸ ਪੰਜਵੀਂ ਅਸ਼ਟਪਦੀ ਦੀ ਅਖੀਰਲੀ ਪੌੜੀ ਵਿੱਚ ਬੇਨਤੀ ਵਜੋਂ ਸ਼ਬਦ ਕਹਿੰਦੇ ਹਨ।
ਕਰੋ ਬੇਨਤੀ ਪਾਰਬ੍ਰਹਮ ਸਭ ਜਾਣੈ।
ਕਹਿੰਦੇ ਜਿਤਨੀ ਵੀ ਮੈਂ ਬੇਨਤੀ ਕਰਦਾ, ਅਰਦਾਸ ਕਰਦਾ, ਉਹ ਪਰਮੇਸ਼ਰ ਪਹਿਲਾਂ ਹੀ ਜਾਣਦਾ ਹੈ। ਯਾਨੀ ਮੇਰੇ ਕਹਿਣ ਤੋਂ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਪਰ ਫਿਰ ਵੀ ਇਸ ਪ੍ਰਾਣੀ ਦਾ ਫਰਜ਼ ਬਣਦਾ ਹੈ ਕਿ ਉਸ ਪਰਿਪੂਰਨ ਪਰਮਾਤਮਾ ਦੇ ਚਰਨਾਂ ਵਿੱਚ ਇਹ ਬੇਨਤੀ ਕਰਦਾ ਰਹੇ, ਅਰਦਾਸ ਕਰਦਾ ਰਹੇ।
ਆਪਣਾ ਕੀਆ ਆਪਹਿ ਮਾਨੈ।
ਤੇ ਜੋ ਕੁਝ ਵੀ ਇਸ ਧਰਤੀ ਤੇ ਹੋ ਰਿਹਾ, ਉਹ ਸਾਰਾ ਈਸ਼ਵਰ ਦੀ ਰਜ਼ਾ ਵਿੱਚ ਹੀ ਹੋ ਰਿਹਾ, ਈਸ਼ਵਰ ਹੀ ਕਰ ਰਿਹਾ। ਇਸ ਵਾਸਤੇ ਉਹ ਆਪ ਹੀ ਸਭ ਕੁਝ ਨੂੰ ਮੰਨਦਾ ਹੈ, ਭਾਵ ਉਹਦੇ ਕਹਿਣੇ ਕਥਨ ਤੋਂ ਕੋਈ ਚੀਜ਼ ਬਾਹਰ ਨਹੀਂ ਹੈ।
ਆਪਹਿ ਆਪ ਆਪ ਕਰਤ ਨਿਬੇਰਾ।
ਈਸ਼ਵਰ ਅੰਤਰਜਾਮੀ ਜਦੋਂ ਆਪ ਹੀ ਸ੍ਰਿਸ਼ਟੀ ਦਾ ਕਰਤਾ ਹੈ, ਆਪ ਹੀ ਸ੍ਰਿਸ਼ਟੀ ਦਾ ਪਾਲਣਹਾਰਾ ਹੈ ਔਰ ਆਪ ਹੀ ਸ੍ਰਿਸ਼ਟੀ ਦਾ ਸੰਘਾਰ ਕਰਨ ਵਾਲਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਆਪੈ ਆਪ ਆਪ ਕਰਤ ਨਿਬੇਰਾ। ਔਰ ਜਿਤਨੇ ਵੀ ਸੰਸਾਰ ਦੇ ਜੀਵ ਜੰਤੂ ਚੰਗੇ ਬੁਰੇ ਕਰਮ ਕਰਦੇ ਹਨ, ਸਾਰਿਆਂ ਦਾ ਨਿਬੇੜਾ ਵੀ ਈਸ਼ਵਰ ਆਪ ਹੀ ਕਰਦਾ ਹੈ।
ਕਿਸੈ ਦੂਰ ਜਨਾਵਤ, ਕਿਸੈ ਬੁਝਾਵਤ ਨੇਰਾ।
ਜਿਹਦੇ ਤੇ ਕਿਰਪਾ ਕਰਦਾ ਹੈ, ਕਿਸੇ ਨੂੰ ਤਾਂ ਉਹ ਲੱਭਦਾ ਨਹੀਂ, ਦੂਰ ਨਜ਼ਰ ਆਉਂਦਾ, ਔਰ ਕਈਆਂ ਨੂੰ ਬੁਝਾਵਤ ਨੇਰਾ, ਉਹ ਨਜ਼ਦੀਕ ਹੋ ਕਰਕੇ ਉਹ ਪਰ ਹਿਰਦੇ ਵਿੱਚ ਹੀ ਪ੍ਰਗਟ ਹੋ ਜਾਂਦਾ, ਦਿਖਾ ਦਿੰਦਾ ਸਾਰਾ ਕੁਝ।
ਉਪਾਵ ਸਿਆਣਪ ਸਗਲ ਤੇ ਰਹਿਤ।
ਔਰ ਜਿਤਨੇ ਵੀ ਸੰਸਾਰ ਦੇ ਲੋਕ ਤਰੀਕੇ ਵਰਤਦੇ ਆ, ਉਪਾਵ ਢੰਗ ਤਰੀਕੇ ਵਰਤਦੇ ਆ, ਸਿਆਣਪਾਂ ਵਰਤਦੇ ਆ, ਅਕਲ ਵਰਤਦੇ ਆ, ਕਹਿੰਦੇ ਉਹਨਾਂ ਸਾਰਿਆਂ ਤੋਂ ਰਹਿਤ ਹੈ। ਉਹ ਕਿਤੇ ਨਾ ਆਵੇ ਬਸ ਬਹੁਤ ਸਿਆਣਪ ਹੈ। ਸਤਿਗੁਰੂ ਕਹਿੰਦੇ ਨੇ ਬਹੁਤੀ ਸਿਆਣਪ ਕਰਨੇ ਨਾਲ ਵੀ ਨਹੀਂ ਈਸ਼ਵਰ ਵਸ ਵਿੱਚ ਆਉਂਦਾ, ਤਾਂ ਉਹ ਤਾਂ ਸੁਤੇ ਸਿੱਧ ਹੀ ਪ੍ਰਾਪਤ ਹੁੰਦਾ ਹੈ।
ਸਭ ਕਛ ਜਾਣੈ ਆਤਮ ਕੀ ਰਹਿਤ।
ਔਰ ਸਾਰਾ ਕੁਛ ਉਹ ਪਰਿਪੂਰਨ ਪਰਮਾਤਮਾ ਆਤਮ ਤੱਤਵ ਵਸਤੂ ਜਿਹੜਾ ਸਾਡੇ ਵਿੱਚ ਹੈ, ਉਹਦੇ ਦੁਆਰਾ ਉਸ ਨੂੰ ਜਾਣਿਆ ਜਾ ਸਕਦਾ। ਭਾਵ ਅਗਰ ਆਤਮਾ ਨੂੰ ਜਾਣ ਲਿਆ ਤੇ ਸਭ ਕੁਝ ਜਾਣ ਲਿਆ।
ਜਿਸ ਭਾਵੈ ਤਿਸ ਲਏ ਲੜ ਲਾਏ।
ਔਰ ਜਦੋਂ ਈਸ਼ਵਰ ਦੀ ਕਿਰਪਾ ਹੁੰਦੀ ਹੈ, ਜਿਹਨੂੰ ਉਹ ਭਾਉਂਦਾ, ਚੰਗਾ ਲੱਗਦਾ, ਉਸ ਨੂੰ ਆਪਣੇ ਪ੍ਰੀਤੀ ਨਾਲ ਜੋੜ ਲੈਂਦਾ, ਆਪਣੇ ਆਪ ਨਾਲ ਜੋੜ ਲੈਂਦਾ ਹੈ।
ਥਾਨ ਥਨੰਤਰ ਰਹਿਆ ਸਮਾਏ।
ਉਹ ਤਾਂ ਜਲ ਥਲ ਮਹੀਅਰ ਪੂਰਿਆ ਸੁਆਮੀ ਸਿਰਜਣਹਾਰ, ਪਹਾੜਾਂ ਵਿੱਚ, ਨਦੀਆਂ ਵਿੱਚ, ਨਾਲਿਆਂ ਵਿੱਚ, ਹਰ ਜਗ੍ਹਾ ਵਿੱਚ, ਹਰ ਥਾਂ ਵਿੱਚ, ਜਰਰੇ ਜਰਰੇ ਵਿੱਚ ਉਹ ਪ੍ਰਭੂ ਰਵਿਆ ਹੋਇਆ ਹੈ।
ਸੋ ਸੇਵਕ ਜਿਸ ਕਿਰਪਾ ਕਰੀ।
ਹਾਂ, ਉਹ ਸੇਵਕ ਦਾਸ ਉਹਦੇ ਦਰ ਤੇ ਪ੍ਰਵਾਨ ਹੁੰਦਾ ਹੈ, ਜਿਹਦੇ ਤੇ ਉਹ ਆਪ ਹੀ ਕਿਰਪਾ ਦ੍ਰਿਸ਼ਟੀ ਕਰਦਾ, ਆਪ ਹੀ ਬਖਸ਼ਿਸ਼ ਕਰਦਾ ਹੈ।
ਨਿਮਖ ਨਿਮਖ ਜਪ ਨਾਨਕ ਹਰੀ।
ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਤੇਰੇ ਵੱਸ ਤਾਂ ਸਿਰਫ ਇੰਨਾ ਹੀ ਹੈ ਕਿ ਤੂੰ ਨਿਮਖ ਨਿਮਖ, ਥੋੜ੍ਹੇ ਥੋੜ੍ਹੇ ਸਮੇਂ 'ਚ ਵੀ, ਥੋੜ੍ਹਾ ਸਮਾਂ ਵੀ ਬਿਰਥਾ ਨਾ ਜਾਣ ਦੇ। ਜਪ ਨਾਨਕ ਹਰੀ, ਉਸ ਪਰਿਪੂਰਨ ਪਰਮਾਤਮਾ ਦੇ ਨਾਮ ਨੂੰ ਜਪਦਾ ਰਹੋ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਇੱਕ ਜਗ੍ਹਾ ਬਾਣੀ ਵਿੱਚ ਜ਼ਿਕਰ ਕੀਤਾ ਹੈ, ਕਬ ਕੋ ਭਾਲੈ ਘੁੰਗਰੂ ਤਾਲਾ, ਕਬ ਕੋ ਬੇਨ ਬਜਾਵੈ। ਇਹ ਘੁੰਗਰੂ ਲਿਆਣੇ, ਸੈਣੀਆਂ, ਕੈਂਸੀਆਂ ਵਜਾਉਣੀਆਂ, ਬਾਜਾ ਵਜਾਉਣਾ ਔਰ ਇਹਨਾਂ ਨੂੰ ਵਜਾ ਕੇ ਸੁਰ ਕੱਢ ਕੇ ਫਿਰ ਸੁਰ ਕਰਕੇ ਗਾਉਣਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਇਹਨਾਂ ਨੂੰ ਵੀ ਬਹੁਤ ਟਾਈਮ ਲੱਗਦਾ, ਇੰਨਾ ਟਾਈਮ ਵੀ ਵਿਅਰਥ ਨਹੀਂ ਜਾਣਾ ਚਾਹੀਦਾ। ਭਾਵ ਕਿ ਜਿਹੜੇ ਸਾਜ਼ ਸੁਰ ਕਰਨ ਤੱਕਰ ਟਾਈਮ ਵਿਅਰਥ ਜਾਂਦਾ, ਈਸ਼ਵਰ ਦਾ ਨਾਮ ਉਨੇ ਚਿਰ 'ਚ ਵੀ ਨਹੀਂ ਭੁੱਲਣਾ ਚਾਹੀਦਾ, ਉਹ ਵੀ ਟਾਈਮ ਵਿਅਰਥ ਨਹੀਂ ਜਾਣਾ ਚਾਹੀਦਾ। ਇਸ ਲਈ ਪਾਤਸ਼ਾਹ ਕਹਿੰਦੇ ਨੇ ਕਿ ਇੱਕ ਨਿਮਖ ਨਿਮਖ, ਪਲ ਪਲ ਜਿਹੜਾ ਤੇਰਾ ਟਾਈਮ ਹੈ ਨਾ, ਛੋਟੇ ਤੋਂ ਛੋਟਾ ਹੈ ਜਿਹੜਾ ਟਾਈਮ ਤੇਰਾ ਨਿਮਖ ਮਾਤਰ ਹੈ, ਉਹ ਵੀ ਵਿਅਰਥ ਨਾ ਜਾਏ, ਉਹਦੇ ਵਿੱਚ ਵੀ ਤੂੰ ਹਰੀ ਪਰਮਾਤਮਾ ਦਾ ਸੁਮਰਨ ਕਰਦਾ ਜਾ।
ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ।
ਇਹ ਹਰ ਇੱਕ ਤਕਰੀਬਨ ਜੀਵ ਜੰਤੂਆਂ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜ ਜਿਹੜੇ ਹੈ ਨਾ, ਇਹ ਦੁਸ਼ਟ ਸਾਰਿਆਂ ਵਿੱਚ ਹੀ ਵਸਦੇ ਆ। ਔਰ ਫਿਰ ਕਿਤੇ ਥੋੜ੍ਹੇ ਆ, ਕਿਤੇ ਜ਼ਿਆਦਾ, ਕਿਸੇ 'ਚ ਕਾਮ ਦੀ ਬਿਰਤੀ ਜ਼ਿਆਦਾ, ਕਿਸੇ 'ਚ ਕ੍ਰੋਧ ਦੀ ਬਿਰਤੀ ਜ਼ਿਆਦਾ, ਕਿਸੇ ਵਿੱਚ ਲੋਭ ਦੀ ਬਿਰਤੀ ਜ਼ਿਆਦਾ, ਕਿਸੇ 'ਚ ਮੋਹ ਦੀ ਬਿਰਤੀ ਜ਼ਿਆਦਾ। ਇਹਨਾਂ ਪੰਜਾਂ ਤੋਂ ਕੋਈ ਵੀ ਮੁਕਤ ਨਹੀਂ ਹੈ। ਪਰ ਪ੍ਰਕਿਰਤੀ ਵਿੱਚ ਪਾਤਸ਼ਾਹ ਨੇ ਬਾਣੀ 'ਚ ਜ਼ਿਕਰ ਕੀਤਾ ਹੈ ਕਿ ਪ੍ਰਕਿਰਤੀ ਦੇ ਜੀਵਾਂ ਵਿੱਚ ਇੱਕ ਇੱਕ ਰੋਗ ਹੈ, ਜਿਵੇਂ ਕਾਮ ਰੋਗ ਮੈਗਲ ਬਸ ਕੀਨਾ। ਹਾਥੀ ਸਰੀਰ ਆਕਾਰ ਵਿੱਚ ਸਾਰੀ ਪ੍ਰਕਿਰਤੀ ਦੇ ਜਾਨਵਰਾਂ ਨਾਲੋਂ ਵੱਡਾ ਹੈ, ਉਹਨੂੰ ਸਿਰਫ ਕਾਮ ਨੇ ਪਾਗਲ ਕੀਤਾ, ਉਹ ਕਾਮ ਕਰਕੇ ਹੀ ਬਸ ਹੋ ਜਾਂਦਾ। ਕਾਮ ਰੋਗ ਕੁੰਚਰ ਕੋ ਦੀਨਾ, ਔਰ ਜਿਹੜੇ ਪਤੰਗੇ ਹੈ ਉਹਨਾਂ ਨੂੰ ਅੱਖਾਂ ਦਾ ਰੋਗ ਜਿਹੜਾ ਉਹ ਦਿੱਤਾ ਹੋਇਆ। ਸ਼ਮਾ ਜਲਦੀ ਹੈ, ਉਹ ਦੂਰ ਦੁਰਾਡਿਓਂ ਉੱਡ ਕੇ ਸ਼ਮਾ ਤੇ ਜਿਹੜੀ ਲਾਈਟ ਜਗਦੀ ਹੈ, ਦੀਵਾ ਬੱਤੀ ਜਗਦਾ, ਉੱਤੇ ਕੁਰਬਾਨ ਹੁੰਦੇ ਆ। ਜਿਹੜੀ ਮੱਛੀ ਹੈ ਉਹਨੂੰ ਜੀਭ ਦਾ ਸਵਾਦ ਦਿੱਤਾ, ਉਹ ਡੂੰਘੇ ਪਾਣੀ ਵਿੱਚੋਂ ਨਿਕਲ ਕੇ ਤੇ ਕੁੰਡੀ ਤੇ ਜਿਹੜਾ ਲਿਗਿਆ ਹੋਇਆ ਥੋੜ੍ਹਾ ਜਿਹਾ ਆਟਾ ਹੁੰਦਾ, ਉਹ ਆਟੇ ਨੂੰ ਖਾਣ ਵਾਸਤੇ ਪਾਣੀ ਵਿੱਚੋਂ ਬਾਹਰ ਆਉਂਦੀ ਫਸ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਹਰਨ ਹੈ ਉਹਨੂੰ ਕੰਨਾਂ ਦਾ ਰੋਗ ਹੈ, ਉਹ ਜਦੋਂ ਘਰਿੰਡੇ ਰੇੜੇ ਦਾ ਸ਼ਬਦ ਵਜਾਉਂਦਾ ਸ਼ਿਕਾਰੀ, ਤਾਂ ਹਰਨ ਜਿਹੜਾ ਅੱਖਾਂ ਬੰਦ ਕਰਕੇ ਉਸ ਸ਼ਬਦ ਦੇ ਵਿੱਚ ਮਸਤ ਹੋ ਜਾਂਦਾ, ਉਹ ਸ਼ਿਕਾਰੀ ਉਸ ਨੂੰ ਪਕੜ ਲੈਂਦਾ। ਇਸ ਤਰ੍ਹਾਂ ਮ੍ਰਿਗ, ਭ੍ਰਿੰਗ, ਮੀਨ, ਪਤੰਗ, ਕੁੰਚਰ, ਏਕ ਦੋਖ ਵਿਨਾਸ਼, ਪੰਚ ਚੋਰ ਅਸਾਧ ਜਾਮੈ ਤਾਂ ਕੀ ਕੇਤਕ ਆਸ। ਪਾਤਸ਼ਾਹ ਕਹਿੰਦੇ ਇਹ ਪੰਜੇ ਜਿਹਦੇ ਵਿੱਚ ਰਹਿੰਦੇ ਆ ਉਹ ਕਿੰਨਾ ਕੁ ਚਿਰ ਬਚ ਸਕਦਾ? ਤੇ ਪਾਤਸ਼ਾਹ ਕਹਿ ਰਹੇ ਨੇ ਕਾਮ, ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਇਹ ਸਾਰੇ ਨਾਸ ਹੋ ਸਕਦੇ ਆ, ਖਤਮ ਹੋ ਸਕਦੇ ਆ। ਕਦੋਂ, ਕਿਸ ਤਰ੍ਹਾਂ? ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰੂਦੇਵ। ਜੇ ਗੁਰੂ ਕਿਰਪਾ ਕਰ ਦੇਵੇ, ਪ੍ਰਸਾਦ ਦੇ ਦੇਵੇ। ਪ੍ਰਸਾਦ ਦਾ ਅਰਥ ਹੈ ਤੇ ਕਿਰਪਾ। ਜੇ ਗੁਰੂ ਕਿਰਪਾ ਕਰ ਦੇਵੇ ਤਾਂ ਇਹ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਨਾਨਕ ਪ੍ਰਭ ਸਰਣਾਗਤੀ, ਪ੍ਰਭੂ ਆਪਣੀ ਸ਼ਰਨ ਵਿੱਚ ਜੀਵ ਨੂੰ ਲੈ ਜਾਏ, ਭਾਵ ਇਹ ਜੀਵ ਪ੍ਰਭੂ ਦੀ ਸ਼ਰਨ ਵਿੱਚ ਚਲਾ ਜਾਏ ਤਾਂ ਫਿਰ ਇਹ ਸਾਰਾ ਕੁਛ ਮਿਟ ਜਾਏਗਾ, ਇਹ ਸਾਰੇ ਸ਼ਾਂਤ ਹੋ ਜਾਣਗੇ। ਔਰ ਗੁਰੂ ਪ੍ਰਸਾਦ ਕਿਰਪਾ ਕਰਕੇ ਪ੍ਰਸਾਦ ਦੇ ਦੇਵੇ, ਕਿਰਪਾ ਕਰ ਦੇਵੇ।
ਅਸ਼ਟਪਦੀ। ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੇ।
ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਉਸ ਪਰਿਪੂਰਨ ਪਰਮਾਤਮਾ ਦੀ ਜਿਹੜੀ ਕਿਰਪਾ ਦ੍ਰਿਸ਼ਟੀ ਹੈ ਉਹ ਜੀਵ ਉੱਤੇ ਵਰਤ ਰਹੀ ਹੈ, ਉਹਨੂੰ ਬਿਆਨ ਕਰਦੇ ਨੇ। ਜਿਹ ਪ੍ਰਸਾਦ 36 ਅੰਮ੍ਰਿਤ ਖਾਏ।
ਜਿਹੜੇ ਰਸਾਇਣ ਕਰਤਾ, ਵਧੀਆ ਖਾਣੇ ਬਣਾਉਣ ਵਾਲੇ, ਅੱਜ ਤਾਂ ਬੜੀਆਂ ਬੜੀਆਂ ਕਿਤਾਬਾਂ ਛਪ ਕੇ ਆ ਗਈਆਂ ਨੇ ਔਰ ਉਹ ਕਿਤਾਬਾਂ ਛਪਦੀਆਂ ਨੇ, ਲੋਕ ਕਿਤਾਬਾਂ ਦੇ ਲਿਹਾਜ਼ ਨਾਲ ਖਾਣਾ ਬਣਾਉਂਦੇ ਆ। ਪਰ ਪਹਿਲੇ ਰਾਜਿਆਂ ਮਹਾਰਾਜਿਆਂ ਦੇ ਵੇਲੇ ਵੀ ਜਿਹੜੇ ਨੌਕਰ ਚੋਰ ਲੋਕ ਖਾਣਾ ਬਣਾਉਂਦੇ ਸੀ, ਉਹ ਉਹਨਾਂ ਦੀ ਗਿਣਤੀ 36 ਪ੍ਰਕਾਰ ਦੀ ਕੀਤੀ, ਭਾਵ 36 ਪ੍ਰਕਾਰ ਦਾ ਖਾਣਾ ਹੈ। ਉਹਦੇ ਚੋਂ 6 ਮੁੱਖ ਹੈ, ਜਿਸ ਤਰ੍ਹਾਂ ਮਿੱਠਾ, ਖੱਟਾ, ਕਸੈਲਾ, ਤ੍ਰਿਕਤ, ਇਸ ਤਰ੍ਹਾਂ ਦੇ 6 ਰਸ ਨੇ। ਉਹਨਾਂ 6 ਰਸਾਂ ਵਿੱਚੋਂ ਇੱਕ ਇੱਕ ਰਸ ਵਿੱਚ 6-6 ਪ੍ਰਕਾਰ ਦਾ ਖਾਣਾ ਬਣਦਾ। ਜਿਵੇਂ ਤਰਕਾਰੀਆਂ, ਸਬਜ਼ੀਆਂ ਨੇ, ਫਿਰ ਪਾਪੜ ਵਗੈਰਾ, ਚਟਣੀ ਵਗੈਰਾ, ਇਹ ਸਾਰੇ 36 ਪ੍ਰਕਾਰ ਦੇ ਭੋਜਨਾਂ 'ਚ ਆਉਂਦੇ ਨੇ। ਤੋ ਪਾਤਸ਼ਾਹ ਕਹਿੰਦੇ ਨੇ, ਜਿਹਦੀ ਕਿਰਪਾ ਨਾਲ, ਜਿਸ ਪਰਮਾਤਮਾ ਦੀ ਕਿਰਪਾ ਨਾਲ ਤੈਨੂੰ 36 ਪ੍ਰਕਾਰ ਦੇ ਭੋਜਨ ਮਿਲਦੇ ਨੇ, ਤੂੰ ਖਾਣਾ ਵਰਤਦਾ ਹੈ।
ਤਿਸ ਠਾਕੁਰ ਕੋ ਰਖ ਮਨ ਮਾਹੇ।
ਐਸੇ ਈਸ਼ਵਰ ਨੂੰ ਜਿਹੜਾ ਤੈਨੂੰ 36 ਪ੍ਰਕਾਰ ਦੇ ਭੋਜਨ ਦਿੰਦਾ ਹੈ, ਉਹਨੂੰ ਆਪਣੇ ਮਨ ਵਿੱਚ ਚਿੰਤਨ ਕਰ, ਉਹਨੂੰ ਆਪਣੇ ਮਨ ਵਿੱਚ ਯਾਦ ਕਰ, ਆਪਣੇ ਮਨ ਵਿੱਚ ਹਮੇਸ਼ਾ ਉਸ ਨੂੰ ਯਾਦ ਰੱਖ।
ਜਿਹ ਪ੍ਰਸਾਦ ਸੁਗੰਧਿਤ ਤਨ ਲਾਵਹਿ।
ਮਨੁੱਖ ਨੇ ਪ੍ਰਕਿਰਤੀ ਵਿੱਚੋਂ ਬਹੁਤ ਸਾਰੇ ਸੁਗੰਧਿਤ ਪਦਾਰਥਾਂ ਨੂੰ ਇਕੱਠੇ ਕਰਕੇ ਤੇ ਆਪਣੇ ਆਪ ਸਰੀਰ ਨੂੰ ਮਲਣ ਵਾਸਤੇ, ਸੁਗੰਧੀ ਲੈਣ ਵਾਸਤੇ ਤਿਆਰ ਕੀਤਾ। ਜਿਵੇਂ ਬਹੁਤ ਪ੍ਰਕਾਰ ਦੇ ਇਤਰ ਨੇ, ਸੈਂਟ ਨੇ, ਇਹ ਸਾਰੇ ਗੁਲਾਬ ਦੇ ਫੁੱਲਾਂ ਵਿੱਚੋਂ, ਕਲੀ ਦੇ ਫੁੱਲਾਂ ਵਿੱਚੋਂ, ਚੰਦਨ ਦੇ ਵਿੱਚੋਂ ਸੁਗੰਧੀ ਰਸ ਪਦਾਰਥ ਕੱਢ ਕੇ ਇਸ ਮਨੁੱਖ ਨੇ ਬਹੁਤ ਸਾਰੇ ਸੁਗੰਧਿਤ ਪਦਾਰਥ ਆਪਣੇ ਸਰੀਰ ਨੂੰ ਸੁੰਦਰ ਬਣਾਉਣ ਵਾਸਤੇ ਉਹ ਪਦਾਰਥ ਬਣਾਏ ਨੇ, ਕੱਢੇ ਨੇ। ਕਹਿੰਦੇ ਜਿਹੜੇ ਤੂੰ ਵਰਤਦਾ ਆ, ਉਹ ਵੀ ਉਹਦੀ ਕਿਰਪਾ ਦੁਆਰਾ ਉਹ ਤੋਂ ਹੀ ਪ੍ਰਾਪਤ ਹੋਏ ਨੇ।
ਤਿਸ ਕੋ ਸਿਮਰਤ ਪਰਮ ਗਤ ਪਾਵਹਿ।
ਐਸੇ ਪਰਿਪੂਰਨ ਪਰਮਾਤਮਾ ਨੂੰ ਸਿਮਰਨਾ ਕਰ, ਤੈਨੂੰ ਪਰਮ ਗਤੀ ਪ੍ਰਾਪਤ ਹੋਈ, ਭਾਵ ਮੁਕਤ ਹੋ ਜਾਏਗਾ ਤੇ ਨਾ ਜਨਮ ਮਰਨ ਦਾ ਚੱਕਰ ਮਿਟ ਜਾਏਗਾ।
ਜਿਹ ਪ੍ਰਸਾਦ ਵਸੈ ਸੁਖ ਮੰਦਰ।
ਤੈਨੂੰ ਰਹਿਣ ਵਾਸਤੇ ਬੜੇ ਬੜੇ ਵਧੀਆ ਮਕਾਨ ਦਿੱਤੇ ਨੇ, ਕੋਠੀਆਂ ਦਿੱਤੀਆਂ ਨੇ, ਮੰਦਰ ਦਿੱਤੇ ਹੋਏ ਨੇ। ਇਹ ਵੀ ਸਮਝੋ ਗੁਰੂ ਦੀ ਕਿਰਪਾ ਹੈ। ਮੈਂ ਇੱਕ ਵਾਰ ਬੰਬਈ ਗਿਆ, ਇੱਕ ਸਰਦਾਰ ਨੇ ਮੈਨੂੰ ਖਾਣੇ ਲਈ ਬੁਲਾਇਆ, ਸੱਦਿਆ। ਮੈਂ ਗਿਆ, ਮੈਨੂੰ ਕਹਿਣ ਲੱਗਾ ਜੀ ਜੋੜਾ ਬਾਹਰ ਹੀ ਉਤਾਰ ਲਓ। ਮੈਂ ਕਿਹਾ ਸ਼ਾਇਦ ਅੰਦਰ ਮਹਾਰਾਜ ਪ੍ਰਕਾਸ਼ ਕੀਤਾ ਹੋਊਗਾ। ਜਦੋਂ ਅੰਦਰ ਗਏ ਤਾਂ ਕੁਝ ਵੀ ਨਹੀਂ ਸੀ। ਮੈਂ ਪੁੱਛਿਆ ਕੀ ਗੱਲ? ਕਹਿਣ ਲੱਗੇ ਜੀ ਮੈਂ ਬਹੁਤ ਵਧੀਆ ਜਿਹੜਾ ਨਾ ਇਹ ਸੰਗੇ ਮਰਮਰ ਲਾਇਆ ਤਾਂ ਜੋ ਜੁੱਤੀ ਨਾ ਝਰੀਟਾਂ ਨਾ ਪੈ ਜਾਣ, ਇਸ ਵਾਸਤੇ ਜੋੜਾ ਵੀ ਬਾਹਰ ਹੀ ਉਤਾਰ ਦੇਣਾ।
ਅੱਛਾ, ਗਾਂਹ ਚਲੇ ਗਏ। ਉਹਨੇ ਮੈਨੂੰ ਵਿਖਾਇਆ, ਇਹ ਲੈਟਰਿਨ ਦੇ ਕਮਰੇ ਵਿਖਾਏ, ਰਸੋਈ ਵਿਖਾਈ, ਸੌਣ ਵਾਲੇ ਕਮਰੇ ਵਿਖਾਏ। ਇਹ ਵੱਡੀ ਬਹੂ ਦਾ ਕਮਰਾ ਹੈ, ਇਹ ਛੋਟੀ ਬਹੂ ਦਾ ਕਮਰਾ ਹੈ, ਇਹ ਬੱਚਿਆਂ ਦਾ ਕਮਰਾ ਹੈ, ਇਹ ਸਾਡਾ ਕਮਰਾ ਹੈ, ਇਹ ਸਾਡੀ ਲੈਟਰਿਨ ਵਾਸ਼ਰੂਮ। ਕਹਿੰਦਾ ਜੀ ਇਹਦੇ ਵਿੱਚ 2.5 ਲੱਖ, 3 ਲੱਖ ਰੁਪਈਆ ਇੱਕ ਇੱਕ ਵਾਸ਼ਰੂਮ ਦੇ ਉੱਤੇ ਖਰਚਾ ਆਇਆ। ਸਾਰਾ ਕੁਝ ਦਿਖਾਇਆ, ਆਣ ਕੇ ਬੈਠ ਗਏ। ਮੈਨੂੰ ਕਹਿੰਦਾ ਜੀ ਕੋਈ ਕਮੀ ਤਾਂ ਨਹੀਂ ਰਹਿ ਗਈ? ਮੈਂ ਕਿਹਾ ਬੜੀ ਵੱਡੀ ਕਮੀ ਹੈ ਇਹਦੇ 'ਚ। ਜਦੋਂ ਮੈਂ ਗੱਲ ਕਹੀ ਤਾਂ ਉਹਦਾ ਨਾ ਚਿਹਰਾ ਉਤਰ ਗਿਆ ਵੀ ਮੈਂ ਤਾਂ ਜੀ ਐਡਾ ਵੱਡਾ ਘਰ ਜਿਹੜਾ ਇੰਜੀਨੀਅਰਿੰਗ ਲਿਆਂਦਾ ਸੀ, ਆਰਕੀਟੈਕਚਰ ਲਿਆਂਦਾ ਸੀ, ਉਹਨੂੰ ਤਾਂ ਕੋਈ ਕਮੀ ਰਹਿਣ ਹੀ ਨਹੀਂ ਦਿੱਤੀ। ਵਸਤੂ ਦੇ ਹਿਸਾਬ ਨਾਲ ਉਹਨੇ ਉਸਾਰੀ ਕਰਾਈ ਹੈ, ਤੁਸੀਂ ਕਹਿੰਦੇ ਹੋ ਕਮੀ ਹੈ। ਮੈਂ ਕਿਹਾ ਸਰਦਾਰ ਜੀ ਬੜੀ ਵੱਡੀ ਕਮੀ ਰਹਿ ਗਈ ਇਹਦੇ ਵਿੱਚ। ਕੀ ਕਮੀ ਰਹਿ ਗਈ ਹੈ? ਮੈਂ ਕਿਹਾ ਇਹ ਸਰੀਰ ਤੁਹਾਨੂੰ ਕਿਹਨੇ ਦਿੱਤਾ ਹੈ? ਕਹਿੰਦਾ ਈਸ਼ਵਰ ਨੇ। ਇਹ ਤੁਹਾਨੂੰ ਅਕਲ, ਬੁੱਧੀ, ਸਿਆਣਪ, ਅੱਖਾਂ, ਨੇਤਰ ਕਿਹਨੇ ਦਿੱਤੇ? ਈਸ਼ਵਰ ਨੇ। ਫਿਰ ਤੁਹਾਨੂੰ ਇਹ ਜ਼ਮੀਨ ਜਾਇਦਾਦ ਜਿਹੜੀ ਪੈਸਾ ਧਨ ਦੌਲਤ ਦਿੱਤਾ? ਕਹਿੰਦੇ ਈਸ਼ਵਰ ਨੇ। ਘਰ ਵੀ ਉਹਨਾਂ ਦਿੱਤਾ? ਕਹਿੰਦਾ ਹਾਂ। ਤੇ ਮੈਂ ਕਿਹਾ ਉਹਦਾ ਥਾਂ ਕਿੱਥੇ ਬਣਾਇਆ? ਕਹਿੰਦਾ ਓਹੋ, ਇਹ ਤਾਂ ਚੇਤਾ ਹੀ ਨਹੀਂ ਆਇਆ। ਕਹਿੰਦਾ ਕੋਈ ਨਹੀਂ, ਕਹਿੰਦਾ ਆਰਕੀਟੈਕਟ ਨੂੰ ਬੁਲਾਉਣਾ, ਆ ਪੌੜੀਆਂ ਦੇ ਥੱਲੇ ਥੋੜ੍ਹੀ ਜਿਹੀ ਥਾਂ ਹੈਗੀ ਹੈ, ਇੱਥੇ ਇਹ ਥਾਂ ਬਣਾ ਦਿੰਦਾ। ਉਹ ਭਲਿਆ ਲੋਕਾ, ਆਪਣੇ ਵਾਸਤੇ ਤਾਂ ਜਿੱਥੇ ਤੂੰ ਮਲ ਮੂਤਰ ਦਾ ਤਿਆਗ ਕਰਨਾ ਉਹਦੇ ਤੇ 2.5-2.5 ਲੱਖ ਰੁਪਈਆ ਲਾਉਣਾ, ਔਰ ਜਿੱਥੇ ਪਰਿਪੂਰਨ ਪਰਮਾਤਮਾ ਈਸ਼ਵਰ ਅੰਤਰਜਾਮੀ ਨੇ ਤੈਨੂੰ ਸਾਰਾ ਕੁਝ ਦਿੱਤਾ ਹੈ, ਉਹਨੂੰ ਤੂੰ ਪੌੜੀਆਂ ਦੇ ਥੱਲੇ ਕਮਰਾ ਬਣਾਉਣਾ। ਮੈਂ ਕੈਨੇਡਾ ਦੇ ਇੱਕ ਸ਼ਹਿਰ ਵਿੱਚ ਗਿਆ, ਵੈਨਕੂਵਰ ਵਿੱਚ। ਉੱਥੇ ਇੱਕ ਪਰਿਵਾਰ ਰਹਿੰਦਾ ਸੀ। ਉਸ ਪਰਿਵਾਰ ਨੇ ਸ਼ਾਮ ਨੂੰ ਜਦੋਂ ਟਾਈਮ ਹੋਇਆ ਮੈਨੂੰ ਕਹਿੰਦਾ ਜੀ ਚਲੋ ਰਹਿਰਾਸ ਕਰੀਏ। ਮੈਂ ਕਿਹਾ ਚਲੋ। ਮੈਂ ਕਿਹਾ ਕਮਰੇ 'ਚ ਜਾਣਗੇ। ਜਦੋਂ ਗਏ ਤੇ ਪੌੜੀਆਂ ਦੇ ਥੱਲੇ ਇੱਕ ਕਮਰਾ ਬਣਾਇਆ ਤੇ ਮੈਂ ਨਾ ਨੀਵਾਂ ਹੋ ਕੇ, ਗੋਡੇ ਭਾਰ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਪੁੱਜਿਆ। ਮੈਂ ਕਿਹਾ ਕਮਾਲ ਹੋ ਗਈ ਵੀ ਅੰਦਰ ਹੀ ਤੂੰ ਨਹਾਉਣ ਵਾਸਤੇ ਉਹ ਵੀ ਬਣਾਇਆ ਹੋਇਆ, ਕਿ ਪੂਲ ਬਣਾਇਆ, ਸਵਿਮਿੰਗ ਪੂਲ ਬਣਾਇਆ, ਖੇਲਣ ਵਾਸਤੇ ਤੂੰ ਨੱਟ ਲਾਇਆ ਕੋਠੀ ਵਿੱਚ। ਭਈ ਗੁਰੂ ਗ੍ਰੰਥ ਸਾਹਿਬ ਵਾਸਤੇ ਇੰਨਾ ਕੁ ਥਾਂ ਬਣਾਇਆ ਜਿੱਥੇ ਆਦਮੀ ਗੋਡੇ ਰੂਣੀ ਹੋ ਕੇ ਮਸੀਂ ਅੰਦਰ ਪੁੱਜੇ। ਕਮਾਲ ਦੀ ਗੱਲ। ਉਹ ਭਲਿਆ ਸਭ ਤੋਂ ਸੁੰਦਰ ਕਮਰੇ ਵਿੱਚ, ਵੱਡੇ ਕਮਰੇ ਵਿੱਚ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਕਰ, ਜਿੱਥੇ ਦੋ ਚਾਰ ਸਰੀਰ ਘਰ ਦੇ ਤੁਸੀਂ ਬੈਠ ਕੇ ਤੇ ਈਸ਼ਵਰ ਦਾ ਨਾਮ ਜਪ ਸਕੋ। ਅੱਜ ਖੈਰ ਤਬਦੀਲੀ ਆਈ ਹੈ, ਲੋਕੀ ਜਿਹੜਾ ਮਕਾਨ ਬਣਾਉਂਦੇ ਨੇ ਉਹ ਪੂਜਾ ਦਾ ਥਾਂ ਵੀ ਬਣਾਉਣ ਲੱਗ ਪਏ ਨੇ। ਪਰ ਪੂਜਾ ਦਾ ਥਾਂ ਮੈਂ ਜਿੱਥੇ ਦੇਖਿਆ, ਉਹ ਜਿਹੜੀ ਵੇਸਟ ਥਾਂ ਹੁੰਦੀ ਹੈ ਨਾ ਪੌੜੀਆਂ ਦੇ ਥੱਲੇ ਜਾਂ ਜਿੱਥੇ ਕੋਈ ਉਸ ਤਰ੍ਹਾਂ, ਉੱਥੇ ਬਣਾਉਂਦੇ ਨੇ। ਭਲਿਓ ਪੂਜਾ ਦਾ ਥਾਂ ਉੱਥੇ ਬਣਾਓ ਜਿੱਥੇ ਤੁਹਾਨੂੰ ਬੈਠਦਿਆਂ, ਉੱਠਦਿਆਂ, ਜਾਂਦਿਆਂ, ਅੰਦਰ ਵੜਦਿਆਂ ਈਸ਼ਵਰ ਦੇ, ਆਪਣੇ ਪ੍ਰਭੂ ਦੇ, ਆਪਣੇ ਗੁਰੂ ਦੇ, ਆਪਣੇ ਇਸ਼ਟ ਦੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣ।
ਤੋ ਇਸ ਲਈ ਮਹਾਰਾਜ ਕਹਿੰਦੇ, ਜਿਹ ਪ੍ਰਸਾਦ ਬਸੈ ਸੁਖ ਮੰਦਰ। ਸੁੱਖ ਦੇ ਨਾਲ ਤੂੰ ਜਿਸ ਮੰਦਰਾਂ 'ਚ, ਮਕਾਨਾਂ ਵਿੱਚ, ਕੋਠੀਆਂ ਵਿੱਚ, ਬੰਗਲਿਆਂ ਵਿੱਚ, ਜਿਹਦੇ ਪ੍ਰਸਾਦ ਮੈਂ ਨਾ ਕਿਰਪਾ ਦੁਆਰਾ ਤੂੰ ਵਸਦਾ ਆ।
ਤਿਸੈ ਧਿਆਏ ਸਦਾ ਮਨ ਅੰਦਰ।
ਉਸ ਪਰਿਪੂਰਨ ਪਰਮਾਤਮਾ ਨੂੰ ਸਦੀਵ ਕਾਲ ਆਪਣੇ ਮਨ ਦੇ ਵਿੱਚ ਉਹਨੂੰ ਯਾਦ ਕਰਦਾ ਰਹੋ, ਧਿਆਂਦਾ ਰਹੋ। ਇੱਥੇ ਤਾਂ ਇਹ ਸੰਸਾਰ ਦੇ ਸਾਡੇ ਜੀਵਾਂ ਦੀ ਅਵਸਥਾ ਆ, ਦਾਤ ਪਿਆਰੀ ਵਿਸਰਿਆ ਦਾਤਾਰ। ਜਦੋਂ ਸਾਨੂੰ ਕੁਝ ਪ੍ਰਾਪਤ ਹੋ ਜਾਂਦਾ, ਉਸ ਵਸਤੂ ਦੀ ਅਸੀਂ ਬੜੀ ਸਿਫਤ ਕਰਦੇ ਹਾਂ, ਮੈਂ ਇਹ ਪ੍ਰਾਪਤ ਕੀਤੀ ਹੈ, ਮੈਂ ਕਾਰ ਖਰੀਦ ਕੇ ਲਿਆਂਦੀ ਹੈ, ਮੈਂ ਕੋਠੀ ਖਰੀਦੀ ਹੈ, ਪਰੰਤੂ ਜਿਹੜਾ ਦੇਣ ਵਾਲਾ ਆ ਉਹਦਾ ਨਾਂ ਨਹੀਂ ਚੇਤੇ ਆਉਂਦਾ।
ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ।
ਕਹਿੰਦੇ ਜਿਹੜੇ ਗ੍ਰਹਿ ਘਰ ਦੇ ਵਿੱਚ ਤੈਨੂੰ ਪਤਨੀ ਦਿੱਤੀ ਹੈ, ਪੁੱਤਰ ਦਿੱਤਾ ਔਰ ਤੈਨੂੰ ਧੀ ਦਿੱਤੀ ਹੈ, ਧਨ ਦੌਲਤ ਦਿੱਤਾ, ਫਿਰ ਤੈਨੂੰ ਰੱਬ ਵਰਗੇ ਮਾਂ ਪਿਓ ਵੀ ਉਹਨੇ ਦਿੱਤੇ ਹੈ। ਉਸ ਘਰ ਦੇ ਵਿੱਚ ਤੂੰ ਸੰਗੀਆਂ ਸਾਥੀਆਂ ਸਮੇਤ ਸਾਰਿਆਂ ਦੇ ਨਾਲ ਸੁੱਖ ਦੇ ਵਿੱਚ ਵਸਦਾ, ਸੁੱਖ ਦੇ ਨਾਲ ਵਸਦਾ ਹੈ।
ਆਠ ਪਹਿਰ ਸਿਮਰੋ ਤਿਸ ਰਸਨਾ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਈ ਜਿਸ ਈਸ਼ਵਰ ਨੇ ਤੈਨੂੰ ਇੰਨਾ ਕੁਝ ਦਿੱਤਾ ਆ, ਉਹਨੂੰ ਅੱਠੇ ਪਹਿਰ ਹੀ ਰਸਨਾ ਦੁਆਰਾ ਸਿਮਰਦਾ ਰਹੋ, ਯਾਦ ਕਰਦਾ ਰਹੋ।
ਜਿਹ ਪ੍ਰਸਾਦ ਰੰਗ ਰਸ ਭੋਗ।
ਸੰਸਾਰ ਦੇ ਜਿਤਨੇ ਵੀ ਤੂੰ ਰੰਗ ਤਮਾਸ਼ੇ ਵੇਖਦਾ ਹੈ, ਝਰਨੇ ਵੇਖਦਾ, ਆਬਸਾਰਾਂ ਵੇਖਦਾ, ਪਹਾੜ ਨਦੀਆਂ ਨਾਲੇ ਦੇਖਦਾ, ਪ੍ਰਕਿਰਤੀ ਦੇ ਬਹੁਤ ਸਾਰੇ ਸੁੰਦਰ ਸੁੰਦਰ ਨਜ਼ਾਰੇ ਵੇਖਦਾ ਹੈ, ਔਰ ਰੰਗ ਰਸ ਭੋਗ, ਨਾਨਾ ਪ੍ਰਕਾਰ ਦੇ ਖਾਣ ਪੀਣ ਦੇ ਪਦਾਰਥ, ਸਰੀਰਕ ਲੋੜ ਅਨੁਸਾਰ ਵੀ ਤੈਨੂੰ ਬਹੁਤ ਸਾਰੇ ਪਦਾਰਥ ਪ੍ਰਭੂ ਨੇ ਦਿੱਤੇ ਨੇ। ਕਹਿੰਦੇ ਜਿਹਦੀ ਕਿਰਪਾ ਨਾਲ ਸਾਰੇ ਕੁਝ ਤੂੰ ਵਰਤਦਾ ਆ।
ਨਾਨਕ ਸਦਾ ਧਿਆਈਐ ਧਿਆਵਨ ਜੋਗ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਭਾਈ, ਸਦਾ ਧਿਆਈਐ, ਹਮੇਸ਼ਾ ਹੀ ਉਹਨੂੰ ਯਾਦ ਕਰਦਾ ਰਹੋ ਜਿਹੜਾ ਧਿਆਵਨ ਯੋਗ ਹੈ। ਪਰ ਸਾਡੀ ਬਿਰਤੀ ਕੀ ਹੈ? ਜੇ ਬੈਂਕ 'ਚ ਪੈਸੇ ਜਮ੍ਹਾਂ ਕਰਾਏ ਹੈ ਤਾਂ ਉਹ ਸਾਨੂੰ ਯਾਦ ਰਹਿੰਦੇ, ਸੋਚਦੇ ਆ ਮਹੀਨੇ ਬਾਅਦ ਆ ਸਾਨੂੰ ਉਹਦਾ ਵਿਆਜ ਮਿਲਣਾ ਹੈ। ਕਿਸੇ ਨੂੰ ਉਧਾਰੇ ਦਿੱਤੇ ਹੈ ਤਦ ਵੀ ਸੋਚਦੇ ਆ ਉਹਦੇ ਕੋਲ ਵਿਆਜ ਲੈਣਾ ਹੈ। ਧੀ ਪੁੱਤਰ ਵਿਦੇਸ਼ ਵਿੱਚ ਗਿਆ, 24 ਘੰਟੇ 'ਚ ਕਈ ਵਾਰੀ ਚੇਤੇ ਆਉਂਦਾ, ਪਰ ਜਿਹੜਾ ਈਸ਼ਵਰ ਸਾਡੇ ਅੰਦਰ ਵਸਦਾ ਉਹ ਨਹੀਂ ਚੇਤੇ ਆਉਂਦਾ। ਇਹ ਵੱਡਾ ਹੀ ਵਿਡੰਬਨਾ ਆ, ਬੜੇ ਦੁੱਖ ਵਾਲੀ, ਕਲੇਸ਼ ਵਾਲੀ ਗੱਲ ਹੈ। ਜਿਹੜਾ ਚੇਤੇ ਆਉਣਾ ਚਾਹੀਦਾ ਉਹ ਨਹੀਂ ਆਉਂਦਾ। ਜਿਹੜੀਆਂ ਬੇਕਾਰ ਦੀਆਂ ਵਸਤੂਆਂ ਨੇ ਉਹ ਸਾਡੇ ਮਨ ਵਿੱਚ ਵਾਰ-ਵਾਰ ਚਿੰਤਨ ਵਿੱਚ ਆਉਂਦੀਆਂ ਹਨ।
ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੈ।
ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਿਹਦੀ ਕਿਰਪਾ ਦੇ ਨਾਲ ਪਾਟ ਪਟੰਬਰ, ਪਟੰਬਰ ਹੁੰਦੇ ਬਸਤਰ, ਰੇਸ਼ਮੀ ਵਸਤਰ, ਵਧੀਆ ਵਧੀਆ ਵਸਤਰ। ਬਾਜ਼ਾਰ ਵਿੱਚ ਜਾਂਦੇ, ਨਾਨਾ ਪ੍ਰਕਾਰ ਦੇ ਵਸਤਰ ਅਸੀਂ ਖਰੀਦ ਕੇ ਲਿਆਉਂਦੇ ਹਾਂ, ਸਰੀਰ ਨੂੰ ਢੱਕਦੇ ਹਾਂ, ਪਾਉਂਦੇ ਹਾਂ। ਕਹਿੰਦੇ ਇਹ ਵੀ ਉਸ ਤੈਨੂੰ ਈਸ਼ਵਰ ਪਰਿਪੂਰਨ ਪਰਮਾਤਮਾ ਨੇ ਦਿੱਤੇ ਨੇ।
ਤਿਸੈ ਤਿਆਗ ਕਤ ਅਵਰ ਲੁਭਾਵੈ।
ਕਹਿੰਦੇ ਉਸ ਪਰਿਪੂਰਨ ਪਰਮਾਤਮਾ ਨੂੰ, ਜਿਹਨੇ ਤੈਨੂੰ ਰੇਸ਼ਮੀ, ਗਰਮ, ਊਨੀ ਹਰ ਤਰ੍ਹਾਂ ਦੇ ਵਸਤਰ ਪਾਉਣ ਨੂੰ ਦਿੱਤੇ ਨੇ, ਉਹਨੂੰ ਤਿਆਗ ਕਰਕੇ ਤੂੰ ਦੂਜੀਆਂ ਵਸਤੂਆਂ ਵਿੱਚ ਹੀ ਲੁਭਾਇਮਾਨ ਹੋਇਆ ਰਹਿਣਾ।
ਜਿਹ ਪ੍ਰਸਾਦ ਸੁਖ ਸੇਜ ਸੋਈਜੈ।
ਜਿਹਦੀ ਕਿਰਪਾ ਦੁਆਰਾ ਵੀ ਘਰ ਦੇ ਵਿੱਚ ਪਲੰਘ ਵੀ ਚੰਗੇ ਹੋਣ, ਡਨਲਪ ਦੇ ਗੰਦੇ ਵਿਛੇ ਹੋਣ, ਵਧੀਆ ਚਾਦਰਾਂ ਵਿਛੀਆਂ ਹੋਣ, ਗਲੀਚੇ ਵਿਛੇ ਹੋਣ, ਪਰ ਜੇ ਸਰੀਰ ਠੀਕ ਨਹੀਂ ਹੈ ਤਾਂ ਨੀਂਦ ਨਹੀਂ ਆਉਂਦੀ ਉੱਤੇ। ਖਾਰਸ਼ ਸਰੀਰ ਵਿੱਚ, ਦਾਦ ਚੰਬਲ, ਫੋੜਾ ਫਿੰਸੀ ਹੈ, ਜਾਂ ਭਾਈ ਪੇਟ 'ਚ ਦਰਦ ਹੁੰਦੀ ਹੈ, ਮਾਨਸਿਕ ਪਰੇਸ਼ਾਨੀ ਹੈ, ਤਾਂ ਉਹ ਜਿਹੜੀ ਹੈ ਨਾ ਸੇਜ, ਉਹ ਵੀ ਸੁਖਾਵੀਂ ਨਹੀਂ ਲੱਗਦੀ। ਜਿਹ ਪ੍ਰਸਾਦ ਸੁਖ ਸੇਜ ਸੋਈਜੈ, ਜਿਹਦੀ ਕਿਰਪਾ ਦੁਆਰਾ ਤੂੰ ਘਰ ਦੇ ਵਿੱਚ ਉਸ ਚੰਗੀ ਸੁੰਦਰ ਸੇਜ ਦੇ ਉੱਤੇ ਸੁੱਖ ਨਾਲ ਸੌਣਾ ਹੈ।
ਮਨ ਆਠ ਪਹਿਰ ਤਾ ਕਾ ਜਸ ਗਾਵੀਜੈ।
ਇਸ ਵਾਸਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਮਨ, ਅੱਠੇ ਪਹਿਰ, ਚਾਰ ਪਹਿਰ ਰਾਤਰੀ ਹੈ, ਚਾਰ ਪਹਿਰ ਦਿਨ ਹੈ, ਅੱਠੇ ਪਹਿਰ ਹੀ ਤੂੰ ਉਸ ਨੂੰ ਆਪਣੇ ਮਨ ਵਿੱਚ ਉਹਦਾ ਜਸ ਗਾਉਂਦਾ ਰਹੋ, ਯਾਦ ਕਰਦਾ ਰਹੋ।
ਜਿਹ ਪ੍ਰਸਾਦ ਤੁਝ ਸਭ ਕੋ ਮਾਨੈ।
ਹਾਂ, ਜਿਹਦੇ ਪ੍ਰਸਾਦ ਕਿਰਪਾ ਦਰ ਜੇ ਕਿਸੇ ਨੂੰ ਸਮਾਜ ਵਿੱਚ ਵਡਿਆਈ ਮਿਲਦੀ ਹੈ, ਇੱਜ਼ਤ ਮਿਲਦੀ ਹੈ, ਸਾਰਿਆਂ ਨੂੰ ਸਤਿਕਾਰ ਦਿੰਦੇ ਹੈ, ਕਹਿੰਦੇ ਇਹ ਵੀ ਉਹਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ।
ਮੁਖ ਤਾ ਕੋ ਜਸ ਰਸਨ ਬਖਾਨੈ।
ਫਿਰ ਤੈਨੂੰ ਕੀ ਕਰਨਾ ਚਾਹੀਦਾ? ਜਸ ਵਡਿਆਈ ਤਾਂ ਉਸ ਪਰਿਪੂਰਨ ਪਰਮਾਤਮਾ ਦੀ ਕਿਰਪਾ ਨਾਲ ਮਿਲ ਗਈ, ਤੈਨੂੰ ਕੀ ਕਰਨਾ ਚਾਹੀਦਾ? ਪਾਤਸ਼ਾਹ ਕਹਿੰਦੇ ਨੇ, ਮੁਖ ਤਾਂ ਕੋ ਜਸ ਰਸਨ ਬਖਾਨੈ, ਆਪਣੇ ਮੂੰਹ ਤੋਂ ਜਿਹਵਾ ਦੁਆਰਾ ਉਸ ਪਰਿਪੂਰਨ ਪਰਮਾਤਮਾ ਦਾ ਜਿਹੜਾ ਜਸ ਹੈ ਨਾ, ਵਡਿਆਈ, ਉਹ ਕਰਦਾ ਰਹੋ।
ਜਿਹ ਪ੍ਰਸਾਦ ਤੇਰੋ ਰਹਤਾ ਧਰਮ।
ਜਿਹਦੀ ਕਿਰਪਾ ਦੁਆਰਾ ਤੇਰੇ ਹਿਰਦੇ ਵਿੱਚ ਧਰਮ ਦਾ ਵਾਸਾ ਰਹਿੰਦਾ। ਭਈ ਧਰਮ ਵੀ ਗੁਰੂ ਦੀ ਕਿਰਪਾ ਨਾਲ ਹੀ ਧਿਆ ਹੁੰਦਾ, ਨਹੀਂ ਤਾਂ ਆਦਮੀ ਗੁਰਦੁਆਰੇ ਅੰਦਰ ਤਾਂ ਧਰਮ ਦੀ ਗੱਲ ਕਰਦਾ, ਜਦੋਂ ਬਾਹਰ ਜਾਂਦਾ ਫਿਰ ਧਰਮ ਦੀ ਨਹੀਂ, ਫਿਰ ਧੜੇ ਦੀ ਗੱਲ ਕਰਦਾ। ਆਮ ਕਰਕੇ ਪੰਜਾਬੀ 'ਚ ਮਸ਼ਹੂਰ ਹੈ, ਧਰਮ ਨਾਲੋਂ ਧੜਾ ਪਿਆਰਾ ਹੈ। ਆਦਮੀ ਧੜੇ ਦੀ ਪੱਖ ਪੂਰਦਾ, ਹਾਲਾਂਕਿ ਧੜਾ ਡੋਬਣ ਵਾਲਾ, ਧੜਾ ਦੁੱਖ ਦੇਣ ਵਾਲਾ, ਧੜਾ ਪਰਮਾਤਮਾ ਤੋਂ ਦੂਰ ਕਰਨ ਵਾਲਾ, ਪਰੰਤੂ ਅਸੀਂ ਧੜੇ ਦੇ ਬਹੁਤਾਤ ਵਿੱਚ ਚਲੇ ਜਾਂਦੇ ਹਾਂ, ਧਰਮ ਨੂੰ ਛੱਡ ਦਿੰਦੇ ਹਾਂ। ਸਤਿਗੁਰੂ ਕਹਿੰਦੇ ਨੇ, ਜਿਹਦੇ ਪ੍ਰਸਾਦ ਦੇ ਦੁਆਰਾ, ਕਿਰਪਾ ਦੁਆਰਾ ਤੂੰ ਧਰਮ ਦੇ ਵਿੱਚ ਪ੍ਰਵਿਰਤ ਰਹਿਣਾ, ਧਰਮ ਦੇ ਕਰਮ ਕਰਦਾ ਔਰ ਧਰਮ ਵਿੱਚ ਤੈਨੂੰ ਪ੍ਰੀਤੀ ਰਹਿੰਦੀ ਹੈ।
ਮਨ ਸਦਾ ਧਿਆਏ ਕੇਵਲ ਪਾਰਬ੍ਰਹਮ।
ਹੇ ਮਨ, ਐਸੇ ਪਰਿਪੂਰਨ ਪਰਮਾਤਮਾ ਨੂੰ ਕੇਵਲ ਤੇ ਕੇਵਲ, ਸਿਰਫ ਤੇ ਸਿਰਫ ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਮਨ ਵਿੱਚ ਧਿਆਉਣਾ ਕਰ।
ਪ੍ਰਭ ਜੀ ਜਪਤ ਦਰਗਹਿ ਮਾਨ ਪਾਵਹਿ।
ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਈ ਜੇ ਪ੍ਰਭੂ ਦਾ ਸਿਮਰਨ ਕਰੇਗਾ, ਤੈਨੂੰ ਦਰਗਾਹ ਦੇ ਵਿੱਚ ਵੀ ਮਾਨ ਪ੍ਰਾਪਤ ਹੋਏਗਾ, ਇੱਜ਼ਤ ਪ੍ਰਾਪਤ ਹੋਏਗੀ। ਮੇਰੇ ਖਿਆਲ 1425 ਕੁ ਸਫੇ ਦੇ ਉੱਤੇ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇੱਕ ਬਚਨ ਹੈ, ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ। ਤੋ ਉੱਥੇ ਬਚਨ ਕਰਦੇ ਨੇ, ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ। ਜਿਹੜੇ ਸੰਸਾਰ ਵਿੱਚ ਸਿਮਰਨ ਬੰਦਗੀ ਕਰਕੇ ਪੁਰਸ਼ ਜਾਂਦੇ ਨੇ, ਧਰਮਰਾਜ ਉਹਨਾਂ ਨੂੰ ਵਡਿਆਈ ਦਿੰਦਾ, ਇੱਜ਼ਤ ਦਿੰਦਾ, ਮਾਣ ਦਿੰਦਾ। ਕਹਿੰਦਾ, ਅੱਜ ਤੁਸੀਂ ਹੇ ਸੱਜਣ ਪੁਰਸ਼ੋ, ਹੇ ਪਰਮਾਤਮਾ ਦੇ ਪਿਆਰਿਓ, ਤੁਸੀਂ ਮੇਰੇ ਇਸ ਭਵਨ 'ਚ ਆਏ ਹੋ, ਤੁਹਾਡੇ ਆਉਣ ਨਾਲ ਇਹ ਮੇਰਾ ਭਵਨ ਪਵਿੱਤਰ ਹੋ ਗਿਆ। ਔਰ ਇਸ ਤੋਂ ਪਹਿਲਾਂ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਆਏ, ਪਾਪੀ ਕਰਮ ਕਰਨ ਵਾਲੇ, ਉਹਨਾਂ ਦਾ ਮੇਰਾ ਹਿਸਾਬ ਕਰਦਿਆਂ ਕਰਦਿਆਂ ਇਹ ਮੇਰਾ ਥਾਂ ਅਪਵਿੱਤਰ ਹੋ ਗਿਆ ਸੀ, ਤੁਹਾਡੇ ਆਉਣ ਨਾਲ ਪਵਿੱਤਰ ਹੋ ਗਿਆ। ਤੋ ਸਤਿਗੁਰੂ ਕਹਿੰਦੇ ਨੇ, ਜਿਹੜੇ ਪ੍ਰਭੂ ਦਾ ਸਿਮਰਨ ਕਰਕੇ ਪਰਮੇਸ਼ਰ ਦੀ ਦਰਗਾਹ 'ਚ ਜਾਂਦੇ ਨੇ, ਉਹਨਾਂ ਨੂੰ ਪਰਮੇਸ਼ਰ ਧਰਮਰਾਜ ਜਮਰਾਜ ਵੀ ਮਾਣ ਇੱਜ਼ਤ ਦਿੰਦਾ ਹੈ।
ਨਾਨਕ ਪਤ ਸੇਤੀ ਘਰ ਜਾਵਹਿ।
ਸਤਿਗੁਰੂ ਨਾਨਕ ਦੇਵ ਮਹਾਰਾਜ ਪੰਜਵਾਂ ਸਰੂਪ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਕਹਿੰਦੇ ਨੇ ਕਿ ਪਤ ਸੇਤੀ, ਇੱਜ਼ਤ ਦੇ ਨਾਲ ਆਪਣੇ ਉਸ ਘਰ ਵਿੱਚ ਜਾਂਦੇ। ਗੁਰਬਾਣੀ 'ਚ ਬਚਨ ਆਉਂਦਾ, ਇਹ ਜਿਹੜਾ ਸਾਡਾ ਮਾਤ ਲੋਕ ਹੈ, ਸਾਡਾ ਪੇਕਾ ਘਰ ਹੈ। ਸਭਨੀ ਸਹੁਰੇ ਵੰਝਣਾ ਸਭ ਮੁਕਲਾਵਣਹਾਰ। ਜਿਤਨੀਆਂ ਵੀ ਜੀਵ ਰੂਪੀ ਇਸਤਰੀਆਂ ਭਾਵ ਜੀਵ ਭਾਵ ਹਨ ਸੰਸਾਰ ਦੇ, ਉਹਨਾਂ ਨੇ ਸਾਰਿਆਂ ਨੂੰ ਮਾਤ ਲੋਕ ਨੂੰ ਛੱਡ ਕੇ ਪਰਲੋਕ, ਪਰਮਾਤਮਾ ਦੇ ਲੋਕ ਵਿੱਚ ਜਾਣਾ ਹੈ। ਔਰ ਉਹ ਲੋਕ ਜਿਹੜੇ ਹੈ ਇੱਥੇ ਸਿਮਰਨ ਕਰਨ ਕਰਕੇ ਜਾਣਗੇ, ਉਹ ਪੱਤ ਨਾਲ, ਇੱਜ਼ਤ ਨਾਲ ਔਰ ਆਪਣੇ ਘਰ ਵਿੱਚ ਜਾਣਗੇ।
ਜਿਹ ਪ੍ਰਸਾਦ ਆਰੋ ਕੰਚਨ ਦੇਹੀ।
ਫਿਰ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਿਹ ਪ੍ਰਸਾਦ ਜੀ ਦੀ ਕਿਰਪਾ ਨਾਲ ਤੈਨੂੰ ਸਰੀਰ ਚੰਗਾ ਮਿਲਿਆ, ਸੁੰਦਰ ਸਰੀਰ ਮਿਲਿਆ, ਬਲ ਵਾਲਾ ਸਰੀਰ ਮਿਲਿਆ। ਔਰ ਕੰਚਨ ਦੇਹੀ, ਕੰਚਨ ਹੁੰਦਾ ਸੋਨਾ, ਭਾਵ ਬੜੀ ਸੁੰਦਰ ਦਿੱਖ ਵਾਲੀ ਦੇਹੀ ਸਰੀਰ ਤੈਨੂੰ ਪ੍ਰਾਪਤ ਹੋਇਆ।
ਲਿਵ ਲਾਵਹੁ ਤਿਸ ਰਾਮ ਸਨੇਹੀ।
ਕਹਿੰਦੇ ਪ੍ਰਭੂ ਪਰਮਾਤਮਾ ਰਾਮ ਦੇ ਸਨੇਹੀ ਬਣ ਜਾਓ, ਪਿਆਰੇ ਬਣ ਜਾਓ ਔਰ ਉਹਦੇ ਨਾਲ ਹਮੇਸ਼ਾ ਲਿਵ ਆਪਣੀ ਜੋੜ ਕੇ ਰੱਖੋ, ਭਾਵ ਈਸ਼ਵਰ ਨੂੰ ਦਾ ਚਿੰਤਨ ਕਰੋ।
ਜਿਹ ਪ੍ਰਸਾਦ ਤੇਰਾ ਓਲਾ ਰਹਿਤ।
ਓਲਾ ਹੁੰਦਾ ਪੜਦਾ, ਜਿਹਦੀ ਕਿਰਪਾ ਦੇ ਨਾਲ ਤੇਰਾ ਸਾਰਾ ਓਹਲਾ ਬਣਿਆ ਰਹੇਗਾ, ਭਾਵ ਤੇਰਾ ਆਸਰਾ ਵੀ ਬਣਿਆ ਰਹੇਗਾ ਔਰ ਉਸ ਈਸ਼ਵਰ ਅੰਤਰਜਾਮੀ ਦੀ ਤੈਨੂੰ ਸ਼ਰਨ ਵੀ ਪ੍ਰਾਪਤ ਰਹੇਗੀ।
ਮਨ ਸੁਖ ਪਾਵਹਿ ਹਰ ਹਰ ਜਸ ਕਹਿਤ।
ਹਰੀ ਪਰਮਾਤਮਾ ਦਾ ਜਸ ਕਰਦਿਆਂ ਤੈਨੂੰ ਮਾਨਸਿਕ ਤੌਰ ਤੇ ਵੀ ਸ਼ਾਂਤੀ ਮਿਲੇਗੀ। ਜਿਹੜੇ ਬੰਦਗੀ ਕਰਦੇ ਨੇ, ਉਹਨਾਂ ਨੂੰ ਬਹੁਤੇ ਪਦਾਰਥ ਨਾ ਵੀ ਮਿਲਣ ਤਾਂ ਵੀ ਉਹ ਸੰਤੁਸ਼ਟ ਰਹਿੰਦੇ ਨੇ। ਪਰ ਜਿਹੜੇ ਪਦਾਰਥਾਂ ਵਿੱਚ ਚਿੱਤ ਰੱਖਦੇ ਨੇ, ਸਾਰੇ ਪਦਾਰਥ ਵੀ ਦੁਨੀਆ ਦੇ ਮਿਲ ਜਾਣ, ਤ੍ਰਿਸ਼ਨਾ ਉਹਨਾਂ ਦੀ ਫਿਰ ਵੀ ਨਹੀਂ ਬੁਝਦੀ। ਤੋ ਪਾਤਸ਼ਾਹ ਕਹਿੰਦੇ ਨੇ, ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਉਹ ਹਰੀ ਦਾ ਜਸ ਕਰਦੇ ਹੋਏ ਉਹ ਮਾਨਸਿਕ ਤੌਰ ਤੇ ਸੰਤੁਸ਼ਟ ਰਹਿੰਦੇ ਨੇ, ਉਹਨਾਂ ਨੂੰ ਮਨ ਕਰਕੇ ਸੁੱਖ ਪ੍ਰਾਪਤ ਹੁੰਦਾ ਹੈ।
ਜਿਹ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ।
ਜਿਹਦੀ ਕਿਰਪਾ ਦੁਆਰਾ ਤੇਰੇ ਸੰਪੂਰਨ ਛਿਦਰ ਮੈਂ ਨਾ, ਜਿਹੜੇ ਤੇਰੇ ਵਿੱਚ ਨੁਕਸ ਹੈ, ਤੇਰੇ ਵਿੱਚ ਪਾਪ ਕਰਮ ਦੇ ਜਿਹੜੇ ਦੋਖ ਹੈ, ਉਹ ਸਾਰੇ ਢੱਕੇ ਜਾਂਦੇ ਨੇ।
ਮਨ ਸਰਨੀ ਪਰ ਠਾਕੁਰ ਪ੍ਰਭ ਤਾ ਕੈ।
ਹੇ ਮਨ, ਤੂੰ ਮਨ ਕਰਕੇ ਉਸ ਪ੍ਰਭੂ ਪਰਮਾਤਮਾ ਠਾਕੁਰ ਦੀ ਸ਼ਰਨ ਵਿੱਚ ਚਲਾ ਜਾ।
ਜਿਹ ਪ੍ਰਸਾਦ ਤੁਝ ਕੋ ਨ ਪਹੁੰਚੈ।
ਹਾਂ, ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਕਹਿ ਰਹੇ ਨੇ, ਜਿਹ ਪ੍ਰਸਾਦ ਤੁਝ ਕੋ ਨਾ ਪਹੁੰਚੈ, ਜਿਹਦੀ ਕਿਰਪਾ ਦੁਆਰਾ ਉਸ ਜਗ੍ਹਾ ਤੇ ਗਏ ਹੋਏ ਤੇ ਬਰਾਬਰ ਕੋਈ ਵੀ ਹੋਰ ਨਹੀਂ ਜਾਂਦਾ, ਭਾਵ ਨਹੀਂ ਜਾ ਸਕਦਾ। ਜਿਹੜੇ ਈਸ਼ਵਰ ਦੇ ਭਗਤ ਨੇ, ਪ੍ਰਭੂ ਦੇ ਪਿਆਰੇ ਨੇ, ਉਹਨਾਂ ਦੀ ਰੀਸ ਸੰਸਾਰ ਦੇ ਹੋਰ ਕਾਮੀ ਕ੍ਰੋਧੀ ਲੋਭੀ ਲਾਲਚੀ ਪੁਰਸ਼ ਨਹੀਂ ਕਰ ਸਕਦੇ। ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਪ੍ਰਾਪਤ ਹੁੰਦਾ ਹੈ।
ਮਨ ਸਾਸ ਸਾਸ ਸਿਮਰੋ ਪ੍ਰਭ ਊਚੇ।
ਜਿਹੜਾ ਸਾਰਿਆਂ ਤੋਂ ਉੱਚਾ, ਸਭ ਤੋਂ ਵੱਡਾ ਈਸ਼ਵਰ ਅੰਤਰਜਾਮੀ ਪ੍ਰਭੂ ਹੈ, ਉਸ ਨੂੰ ਮਨ ਕਰਕੇ ਸਾਸ ਸਾਸ, ਇੱਕ ਸਵਾਸ ਅੰਦਰ ਨੂੰ ਜਾਂਦਾ, ਇੱਕ ਬਾਹਰ ਨੂੰ ਆਉਂਦਾ। ਕਹਿੰਦੇ ਅੰਦਰ ਜਾਂਦਿਆਂ ਵੀ ਸਤਨਾਮ ਕਹੋ, ਬਾਹਰ ਜਾਂਦਿਆਂ ਵੀ ਵਾਹਿਗੁਰੂ ਕਹੋ। ਜਿਹੜੇ ਜੋਗੀ ਪੁਰਸ਼ ਹਨ, ਉਹ ਜਦੋਂ ਈਸ਼ਵਰ ਨੂੰ ਧਿਆਉਂਦੇ ਨੇ, ਓਮ, ਇਸ ਤਰ੍ਹਾਂ ਸ਼ਬਦ ਨੂੰ ਦੂਰ ਤਾਈਂ, ਲੰਬੇ ਤਾਈਂ ਉਚਾਰਨ ਕਰਦੇ ਨੇ। ਫਿਰ ਉਸ ਨੂੰ ਸੋਹੰ, ਫਿਰ ਉਸ ਸ਼ਬਦ ਨੂੰ ਅੰਦਰ ਲੈ ਕੇ ਜਾਂਦੇ ਨੇ। ਉਹਨਾਂ ਨੇ ਇੱਕ ਧਿਆਉਣ ਦਾ ਪਰਮਾਤਮਾ ਨੂੰ ਢੰਗ ਰੱਖਿਆ। ਲੰਬੇ ਤਰੀਕੇ ਨਾਲ ਸ਼ਬਦ ਨੂੰ ਅੰਦਰ ਲੈ ਕੇ ਜਾਣਾ, ਲੰਬੇ ਤਰੀਕੇ ਨਾਲ ਹੌਲੀ ਹੌਲੀ ਸ਼ਬਦ ਨੂੰ ਬਾਹਰ ਛੱਡਣਾ। ਤੋ ਪਾਤਸ਼ਾਹ ਕਹਿ ਰਹੇ ਨੇ, ਸਾਸ ਸਾਸ ਸਿਮਰੋ ਉਸ ਪ੍ਰਭੂ ਨੂੰ ਜਿਹੜਾ ਸਭ ਤੋਂ ਉੱਚਾ ਹੈ।
ਜਿਹ ਪ੍ਰਸਾਦ ਪਾਈ ਦੁਰਲਭ ਦੇਹ।
ਇਹ ਜਿਹੜੀ ਦੁਰਲੱਭ ਦੇਹ ਹੈ, 84 ਲੱਖ ਜੂਨੀਆਂ ਚੋਂ ਮਨੁੱਖਾ ਦੇਹੀ ਦੁਰਲੱਭ ਹੈ। ਸਤਿਗੁਰੂ ਕਹਿੰਦੇ ਨੇ ਕਿ ਇਹ ਜਿਹੜੀ ਮਾਨਸ ਦੇਹੀ ਹੈ ਨਾ, ਇਹ ਤੈਨੂੰ ਪ੍ਰਾਪਤ ਹੋਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਕਬੀਰ ਸਾਹਿਬ ਕਹਿੰਦੇ ਨੇ ਕਿ ਮਾਨਸ ਜਨਮ ਦੁਰਲੰਭ ਹੈ, ਹੋਤ ਨ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੈ, ਬਹੁਰ ਨ ਲਾਗੈ ਡਾਰ। ਜਿਸ ਤਰ੍ਹਾਂ ਜੰਗਲ ਦੇ ਵਿੱਚ ਫਲ ਲੱਗਦਾ ਹੈ, ਪੱਕਦਾ ਹੈ, ਜ਼ਮੀਨ ਤੇ ਡਿੱਗ ਜਾਏ, ਮੁੜ ਕੇ ਉਹ ਡਾਲੀ ਨਾਲ ਨਹੀਂ ਲੱਗਦਾ। ਖਿਆਲ ਰੱਖਣਾ, ਇਹ ਮਨੁੱਖਾ ਜਨਮ ਵੀ ਸਾਨੂੰ ਮਿਲਿਆ ਹੈ ਔਰ ਇਸ ਵਾਰ ਅਸੀਂ ਇਸ ਪੌੜੀ ਤੇ ਜੋ ਨਰ ਚੂਕੇ, ਖੁੰਝ ਗਏ ਅਸੀਂ, ਤਾਂ ਫਿਰ ਪਤਾ ਨਹੀਂ 84 ਲੱਖ ਜੂਨੀਆਂ ਵਿੱਚ ਫਿਰ ਆਏ ਜਾਏ ਦੁੱਖ ਪਾਇੰਦਾ, ਫਿਰ ਜੰਮਣਾ ਮਰਨਾ, ਮਰਨਾ ਜੰਮਣਾ ਹੀ ਰਹੇਗਾ।
ਨਾਨਕ ਤਾ ਕੀ ਭਗਤ ਕਰੇ।
ਸਤਿਗੁਰੂ ਅਰਜਨ ਦੇਵ ਪਾਤਸ਼ਾਹ ਪੰਜਵਾਂ ਸਰੂਪ ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਕਰ ਰਹੇ ਨੇ, ਨਾਨਕ ਤਾ ਕੀ ਭਗਤ ਕਰੇ। ਐਸਾ ਜੋ ਪਰਿਪੂਰਨ ਪਰਮਾਤਮਾ ਹੈ, ਉਸ ਦੀ ਹਮੇਸ਼ਾ ਭਗਤੀ ਕਰ, ਉਹਦਾ ਸਿਮਰਨ ਕਰ, ਬੰਦਗੀ ਕਰ। ਜਿਹ ਪ੍ਰਸਾਦ ਪਾਈ ਦੁਰਲਭ ਦੇਹ, ਨਾਨਕ ਤਾ ਕੀ ਭਗਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।